ਦੋਸਤੋ, Bathinda ਦੇ ਪਿੰਡ ਦਾਨ ਸਿੰਘ ਵਾਲਾ, ਗੋਨਿਆਣੇ ਦੇ ਨੇੜੇ ਇਹ ਪਿੰਡ ਪੈਂਦਾ ਹੈ। ਇਸ ਪਿੰਡ ਦੇ ਵਿੱਚ ਰਾਤ ਅੱਠ ਘਰਾਂ ਦੇ ਵਿੱਚ ਵੜ ਕੇ ਨ"ਸ਼ੇੜੀਆਂ ਨੇ ਘਰਾਂ ਦੀ ਤੋੜ-ਫੋੜ ਕਰਤੀ, ਘਰਾਂ ਨੂੰ ਅੱਗ ਲਾਤੀ। ਤੁਸੀਂ ਆਹ ਦੇਖ ਸਕਦੇ ਹੋ ਕਿ ਆਹ ਵਾਸ਼ਿੰਗ ਮਸ਼ੀਨ ਟੁੱਟੀ ਪਈ ਹੈ। ਇਹਦੇ ਵਾਂਗੂ ਹੀ ਸਾਰਾ ਸਮਾਨ ਜਿੰਨਾ ਘਰ ਦਾ ਉਹ ਸਾਰਾ ਸਾੜ ਕੇ ਸੁਆਹ ਕਰਤਾ ਜਾਂ ਫਿਰ ਤੋੜਤਾ, ਕੰਧਾਂ ਢਾਤੀਆਂ, ਸ਼ੈੱਡ ਤੋੜਤੇ, ਪੇਟੀ ਦੇ ਵਿੱਚ ਜਿਹੜੇ ਕੱਪੜੇ ਪਏ ਸੀ ਕੱਢ ਕੇ ਉਹ ਸਾੜੇ ਹੈ, ਜਾਂ ਗਹਿਣੇ ਗੱਟੇ ਹੈ ਚੱਕ ਕੇ ਲੈ ਗਏ। ਇਸ ਘਰਦਿਆਂ ਦੇ ਮੁਤਾਬਕ ਸਾਡੇ ਗਹਿਣੇ ਗੱਟੇ ਸੀਗੇ ਅਤੇ ਸਾਡੇ ਪੈਸੇ ਸੀ। ਅੰਦਰ ਦੇਖੋ ਤੁਸੀਂ, ਮੰਜਾ ਮਚਾਇਆ ਪਿਆ, ਇੱਥੇ ਸੌਂਦੇ ਹੁੰਦੇ ਸੀਗੇ, ਅਤੇ ਆਹ ਫਰਿੱਜ ਤੋੜ ਰੱਖਿਆ, ਮਚਾ ਰੱਖਿਆ, ਅਤੇ ਆਹ ਸਵਿੱਚ ਬੋਰਡ ਹੈਗੇ ਆ ਬਿਜਲੀ ਦੇ, ਅਤੇ ਸਾਰਾ ਕੁਛ ਮਚਾ ਕੇ ਸਾੜ ਕੇ ਸੁਆਹ ਕਰਤਾ। ਮੈਂ ਕਹਿੰਦਾ ਇੱਕ ਵੀ ਚੀਜ਼ ਅਸੀਂ ਛੱਡੀ ਨਹੀਂ, ਚੁੱਲ੍ਹੇ ਤੱਕ ਮਚਾ ਤੇ ਇਹਨਾਂ ਦੇ, ਚੁੱਲ੍ਹੇ ਤੋੜਤੇ, ਕੰਧਾਂ ਢਾਤੀਆਂ, ਰਸੋਈ ਤੋੜਤੀ। ਆਹ ਪੇਟੀ ਦੇ ਅੰਦਰ ਕੱਪੜੇ ਪਏ ਸੀਗੇ, ਇਹ ਵੀ ਤੋੜ ਕੇ ਅੰਦਰ ਕੱਪੜੇ ਨੂੰ ਅੱਗ ਲਾਤੀ। ਅਤੇ ਇਸੇ ਤਰ੍ਹਾਂ ਜਿਹੜਾ ਇਹ ਇੱਕ ਘਰ ਹੈ ਪਿੰਡ ਦਾ, ਇਹ ਇਹਦੇ ਨਾਲ ਦੇ ਉਹ ਹੋਰ ਵੀ ਘਰ ਸੀਗੇ, ਇਹ ਸਾਰੇ ਤੋੜ ਫੋੜ ਕੇ ਮਚਾ ਕੇ ਇਸੇ ਤਰ੍ਹਾਂ ਆਹੀ ਹਾਲ ਕੀਤਾ ਸਾਰੇ ਘਰਾਂ ਦਾ, ਯਾਨੀ ਕਿ ਸਾਰਾ ਕੁਛ ਖਤਮ ਹੀ ਕਰਤਾ ਇੱਕ ਤਰ੍ਹਾਂ ਦਾ। ਅਤੇ ਅਤੇ ਕਾਰਨ ਇਹ ਦੱਸਿਆ ਕਿ ਅਸੀਂ ਜਿਹੜੇ ਸਾਡੇ ਮੁੰਡੇ ਸੀਗੇ ਉਹ ਨਸ਼ਾ ਵੇਚਣ ਵਾਲਿਆਂ ਦਾ ਵਿਰੋਧ ਕਰਦੇ ਸੀ, ਜਿਹਦੇ ਰੰਜਿਸ਼ ਦੇ ਵਿੱਚ ਇਹਨਾਂ ਨੇ ਇਹ ਏਡਾ ਵੱਡਾ ਕਾਂਡ ਕੀਤਾ, ਐਡੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਤਸ਼ੱਦਦ ਇਹਨਾਂ 'ਤੇ ਕੀਤੀ ਹੈ। ਮੌਕੇ 'ਤੇ ਇਹ ਘਰੋਂ ਚਲੇ ਗਏ ਸੀ, ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਇੱਥੇ ਮੁੰਡੇ ਇਕੱਠੇ ਹੋ ਕੇ ਆ ਰਹੇ ਹੈ। ਕੁਛ ਤਾਂ ਮੁੰਡੇ ਪਿੰਡ ਦੇ ਸੀ ਅਤੇ ਕੁਛ ਬਾਹਰੋਂ ਵੱਡੇ ਵੱਡੀ ਗਿਣਤੀ 'ਚ ਮੁੰਡੇ ਬੁਲਾ ਕੇ ਉਹਨਾਂ ਨੇ ਆਪਦੇ ਨਾਲ ਹਥਿਆਰਾਂ ਨਾਲ ਲੈਸ ਹੋ ਕੇ ਇਸ ਘਰ ਦੇ ਅੰਦਰ ਦਾਖਲ ਹੋਏ ਅਤੇ ਸਾਰਾ ਕੁਛ ਤੋੜ ਫੋੜ ਕਰਤਾ, ਢਾਹ ਤਾ। ਤੁਸੀਂ ਦੇਖ ਸਕਦੇ ਹੋ, ਆਪਾਂ ਘਰਦਿਆਂ ਨਾਲ ਗੱਲਬਾਤ ਕਰਦੇ ਹਾਂ ਕਿ ਘਰਦੇ ਕੀ ਕਹਿੰਦੇ ਆ ਇਸ ਬਾਰੇ, ਕਿਉਂ ਰੰਜਿਸ਼ ਸ਼ੁਰੂ ਹੋਈ, ਕੀ ਗੱਲਬਾਤ ਹੋਈ, ਕਿਉਂ ਇੰਨਾ ਵੱਡਾ ਕਾਂਡ ਹੋਇਆ। ਆਹ ਦੂਜਾ ਕਮਰਾ, ਅਤੇ ਇਸੇ ਤਰ੍ਹਾਂ ਦੇ ਪਿੰਡ ਦੇ ਵਿੱਚ ਹੋਰ ਕਈ ਘਰ ਨੇ। ਆਹ ਜੱਗ ਭਾਂਡੇ ਪਏ ਆ, ਦੇਖੋ ਭਾਂਡੇ ਚੱਬੇ ਕਰਤੇ ਅਤੇ ਸਾਰਾ ਸਮਾਨ, ਟੀ ਵੀ, ਜੋ ਵੀ ਸਮਾਨ ਦਿਖਿਆ ਉਹਨੂੰ ਸਾਹਮਣੇ ਆਇਆ, ਜਦੋਂ ਜਿਹੜਾ ਵੀ ਸਾਹਮਣੇ ਆਇਆ ਉਹ ਸਾਰਾ ਤੋੜਤਾ ਇਹਨਾਂ ਨੇ, ਤਬਾਹੀ ਕਰਤਾ। ਆਹ ਪਿੱਛੇ ਤੋਂ ਖੇਤ ਆ, ਚਲੋ ਤਾਂ ਪੁਲਿਸ ਦਾ ਵੀ ਵਰਜਨ ਲਵਾਂਗੇ, ਪੁਲਿਸ ਤੋਂ ਪੁੱਛਾਂਗੇ ਵੀ ਕੀ ਕਾਰਵਾਈ ਹੋਈ ਹੈ, ਕੀ ਗ੍ਰਿਫਤਾਰ ਇਹਦੇ 'ਚ ਕੋਈ ਹੋਇਆ ਕਿ ਨਹੀਂ ਹੋਇਆ। ਪਰ ਤੁਸੀਂ ਦੇਖ ਸਕਦੇ ਹੋ ਕਿ ਆਹ ਸ਼ੈੱਡ ਵੀ ਢਾਹ ਕੇ ਮਤਲਬ ਵੀ ਸਾਰਾ ਘਰ ਤਬਾਹ ਹੀ ਕਰਨ ਆਏ ਸੀ ਉਹ। ਨਾਲੇ ਇੱਕ ਦੋ ਘਰ ਨਹੀਂ, ਇਸ ਤਰ੍ਹਾਂ ਦੇ ਘਰ ਅੱਠ ਘਰ ਨੇ ਜਿਨ੍ਹਾਂ ਦੇ ਉੱਤੇ ਹਮਲਾ ਕੀਤਾ ਇਕੱਠੇ ਹੋ ਕੇ। ਪਿੰਡ ਵਾਲਿਆਂ ਦੇ ਮੁਤਾਬਕ ਡੇਢ ਸੌ ਬੰਦਾ ਇਹਦੇ ਪਿੰਡ 'ਚ ਵੜਿਆ, ਵਿੱਚੋਂ ਚਾਰ ਕੁ ਤਾਂ ਸੀਗੇ ਪਿੰਡ ਦੇ, ਬਾਕੀ ਸਾਰੇ ਬਾਹਰੋਂ ਸੀ।
ਆਪਾਂ ਗੱਲਬਾਤ ਕਰਦੇ ਹਾਂ ਘਰਦਿਆਂ ਨਾਲ ਕਿ ਕਿਸ ਤਰ੍ਹਾਂ ਸ਼ੁਰੂ ਹੋਇਆ ਇਹ ਕੰਮ ਅਤੇ ਇੱਥੇ ਤੱਕ ਕਿਵੇਂ ਪਹੁੰਚਿਆ। ਇੱਧਰ ਵੀ ਹੈ ਅਤੇ ਇੱਧਰਲੇ ਪਾਸੇ ਵੀ ਕਮਰਾ ਇੱਕ। ਆਹ ਦੇਖੋ, ਆਹ ਟੀ ਵੀ ਤੋੜ ਕੇ ਸੁੱਟਿਆ ਪਿਆ, ਆਹ ਡਰੰਮ ਹੈਗਾ, ਕਣਕ ਵਾਲੀ ਢੋਲੀ ਹੈ, ਹਰ ਚੀਜ਼ ਤੋੜਤੀ ਉਹਨਾਂ ਨੇ, ਇਕੱਲੀ ਇਕੱਲੀ ਚੀਜ਼ ਤੋੜਤੀ। ਘਰ ਮਤਲਬ ਕਿ ਸਾਰੀ ਉਮਰ ਦਾ ਜੋੜਿਆ ਹੋਇਆ ਸਮਾਨ ਇਹਨਾਂ ਦਾ ਉਹ ਤਬਾਹ ਕਰਤਾ। ਆਪਾਂ ਇੱਧਰ ਆਹ ਦੇਖੋ, ਟੈਂਕੀ ਹੈ ਪਾਣੀ ਦੀ। ਕੋਈ ਚੀਜ਼ ਛੱਡੀ ਨਹੀਂ, ਜਿਹੜੀ ਚੀਜ਼ ਸਾਹਮਣੇ ਆਈ ਉਹਨਾਂ ਦੇ, ਉਹਨਾਂ ਨੇ ਸਹੁੰ ਖਾ ਕੇ ਆਏ ਸੀ ਵੀ ਜਿਹੜੀ ਚੀਜ਼ ਸਾਹਮਣੇ ਆ ਗਈ ਤੋੜ ਦੇਣੀ ਹੈ, ਕੋਈ ਵੀ ਚੀਜ਼ ਛੱਡਣੀ ਨਹੀਂ ਇਹਨਾਂ ਨੇ। ਗੱਲਬਾਤ ਕਰਦੇ ਹਾਂ ਬਾਪੂ ਜੀ ਨਾਲ। ਹਾਂਜੀ ਬਾਬਾ ਜੀ, ਕੀ ਨਾਮ ਹੈ?
ਕੀ ਨਾਮ ਕੀ ਹੈ ਤੁਹਾਡੇ?
ਮੇਰਾ ਨਾਮ ਪਰਸ਼ਨ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਇਹ?
ਦਾਨ ਸਿੰਘ ਵਾਲਾ ਜੀ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਹਨਾਂ ਦਾ ਮੁੱਖ ਮੁੰਡੇ ਆਪਸ ਵਿੱਚ ਲੜ ਪਏ।
ਕਿਹੜੇ ਮੁੰਡੇ?
ਮੁੰਡੇ ਅਹ ਜਿਹੜੇ ਮੁੰਡੇ ਦਾ ਨਾਂ ਲੜੇ ਉਹਦਾ ਨਾਂ ਹੈ ਗੁਰਵਿੰਦਰ ਸਿੰਘ, ਉਹਦੇ ਪਿਓ ਦਾ ਨਾਂ ਫੂਲਾ ਸਿੰਘ,
ਹੂੰ। ਹੂੰ। ਕਿੱਥੋਂ ਦਾ ਰਹਿਣ ਵਾਲਾ?
ਦਾਨ ਸਿੰਘ ਵਾਲੇ ਦਾ।
ਅੱਛਾ।
ਤੇ ਜਿਹੜਾ ਮੇਰਾ ਮੁੰਡਾ ਸੀ ਉਹ ਗਿਆ ਸੀ ਛਡਾਉਣ, ਜਦੋਂ ਹੋਰਾਂ ਮੁੰਡਿਆਂ ਨਾਲ ਲੜਦਾ ਸੀ ਤੇ ਵੀ ਆਪਾਂ ਆਖ ਹੀ ਦਿੰਦੇ ਯਾਰ ਵੀ ਸ- ਸੱਟ ਮਾਰੂਗਾ ਮੁੰਡਾ ਤੇ ਆਪਾਂ ਛਡਾ ਆਈਏ, ਜੋ ਚੀਕ ਚਿੰਘਾੜਾ ਪਈ ਜਾਂਦਾ।
ਹੂੰ। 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 ਹੂੰ।
ਤੇ ਜੋ ਛ- ਛਡਾਉਣ ਗਿਆ ਤੇ ਮੇਰੇ ਮੁੰਡੇ ਦੇ ਰਣਜੀਤ ਸਿੰਘ ਦੇ ਤੇ ਇੱਥੇ ਪੱਟ ਤੇ ਪੁੱਠੀਆਂ ਮਾਰੀਆਂ ਤਲਵਾਰਾਂ।
ਕਾਰਨ ਕੀ ਸੀ, ਲੜਾਈ ਲੜੇ ਕਿਉਂ?
ਲ- ਲੜੇ ਇਸੇ ਗੱਲ ਪਿੱਛੇ, ਉਹਨੂੰ ਆਂਹਦੇ ਸੀ ਵੀ ਤੂੰ ਚਿੱਟਾ ਵੇਚਦਾ।
ਤੁਹਾਡੇ ਮੁੰਡੇ ਨੂੰ ਕਹਿੰਦਾ?
ਨਹੀਂ,
ਅੱਛਾ।
ਇਹ ਮੁੰਡਾ
ਸ ਮੇਰਾ ਮੁੰਡਾ ਆਂਦਾ,
ਅੱਛਾ ਅੱਛਾ।
ਹੋਰ ਮੁੰਡਾ ਦੇ ਨਾਲ ਸੀਗੇ ਤੇ ਤੇ ਉਹ ਆਂਹਦਾ ਕਿ ਤੂੰ ਚਿੱਟਾ ਵੇਚਦਾ, ਤੇ ਇਸ ਗੱਲ ਪਿੱਛੇ ਲ- ਲੜਾਈ ਹੋਈ ਹੈ।
ਹਾਂ। ਹੂੰ। ਤੇ
ਅੱਛਾ, ਅੱਗ ਕਿਵੇਂ ਲੱਗੀ? ਕਿ ਕਿਹਨੇ ਅੱਗ ਲਾਈ ਹੈ?
ਇਹ ਗੁਰਵਿੰਦਰ ਸਿੰਘ ਨੇ ਅੱਗ ਲਾਈ ਹੈ। ਗੁਰ ਗੁਰਵਿੰਦਰ ਸਿੰਘ ਦੇ ਨਾਲ ਤਿੰਨ ਜਣੇ ਹੋਰ ਸੀ ਨਾਲ, ਉਹਨਾਂ ਦੇ ਨਾਲ ਹੋਰ ਮ- ਬਾਹਰੋਂ ਦੋ ਡੂਢ ਸੌ ਬੰਦਾ ਸੀਗਾ।
ਤੇ ਕੀ ਸੀਗਾ ਉਹਨਾਂ ਦੇ ਹੱਥ 'ਚ ਜਿਵੇਂ ਤੋੜ ਭੰਨ ਕੀਤੀ ਗਈ?
ਇਹ ਇਹ ਉਹਨਾਂ ਦੇ ਹੱਥ- ਹੱਥਾਂ ਵਿੱਚ ਕਾਪੇ, ਗੰਡਾਸੇ, ਕਿਰਪਾਨਾਂ ਤੇ ਪੈਟਰੋਲ ਪੈਟਰੋਲ ਪਾ ਪਾ ਕੇ ਅੱਗ ਸ-
ਹੂੰ। ਹੂੰ। ਘਟਨਾ ਕਿੰਨੇ ਵਜੇ ਦੀ ਹੈ ਬਾਬਾ ਜੀ?
ਇਹ ਇਹ ਰਾ- ਰਾਤ ਦਸ ਗਿਆਰਾਂ ਵਜੇ ਦੀ ਘਟਨਾ ਹੈ।
ਤੁਸੀਂ ਕਿੱਥੇ ਸੀ ਉਦੋਂ?
ਅਸੀਂ ਤਾਂ ਅਸੀਂ ਸਾਨੂੰ ਜੋ ਪਤਾ ਲੱਗ ਗਿਆ ਵੀ ਅੱਗ ਲਾਉਣਗੇ, ਸਾਨੂੰ ਦੱਸਤਾ ਪਹਿਲਾਂ ਹੀ ਵੀ ਅਸੀਂ ਅ- ਅੱਜ ਅੱਗ ਲਾਵਾਂਗੇ, ਅਸੀਂ ਤਾਂ ਫਿਰ ਘਰੋਂ ਚਲੇ ਗਏ।
ਆਹ ਪਿੰਡ ਦਾ ਦੂਜਾ ਘਰ ਹੈ। ਇਸ ਘਰ ਦੇ ਵਿੱਚ ਵੀ ਉਹੀ ਹਾਲ ਕੀਤਾ ਜਿਹੜਾ ਪਹਿਲਾਂ ਤੁਹਾਨੂੰ ਦਿਖਾਇਆ। ਇਹਦੇ ਵਿੱਚ ਵੀ ਸਾਰਾ ਘਰ ਤੋੜ ਫੋੜ ਕਰਤਾ, ਅੱਗ ਲਗਾਤੀ, ਇਕੱਲੇ ਇਕੱਲੇ ਸਮਾਨ ਨੂੰ ਕੁਝ ਚੋਰੀ ਕਰਕੇ ਲੈ ਗਏ ਇਹਨਾਂ ਦੇ ਦੱਸਣ ਦੇ ਮੁਤਾਬਕ। ਆਹ ਦੇਖੋ, ਸਾਰਾ ਸਮਾਨ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਆਹ ਤੋੜ ਫੋੜ ਕੀਤੀ ਵੀ ਆ ਰਸੋਈ ਨੂੰ, ਕਮਰਿਆਂ ਨੂੰ, ਮੰਜੇ ਬਿਸਤਰੇ ਸਾਰੇ ਮਚਾਤੇ ਇਹਨਾਂ ਨੇ, ਇਕੱਲੀ ਇਕੱਲੀ ਚੀਜ਼ ਮਚਾਤੀ। ਆਹ ਦੇਖੋ, ਆਹ ਸੜ ਕੇ ਸੁਆਹ ਕਰ ਕਰ ਰੱਖਿਆ। ਜਿਹੜੇ ਬਿਸਤਰੇ ਬੁਸਤਰੇ ਸੀ, ਭਾਂਡੇ ਚਿੱਬੇ ਕੀਤੇ ਹੋਏ ਆ, ਕਿਸੇ ਕਿਰਪਾਨਾਂ ਕਰੂਪਾਨਾਂ ਮਾਰ ਕੇ ਕੀਤੇ ਹੋਣੇ ਆ। ਆਹ ਦੇਖੋ ਟੈਂਕੀ ਹੈ। ਇਕੱਲੀ ਇਕੱਲੀ ਚੀਜ਼ ਮੈਂ ਕਹਿੰਦਾ ਛੱਡੀ ਨਹੀਂ ਕੋਈ ਚੀਜ਼। ਅੱਠ ਘਰਾਂ ਦੇ ਵਿੱਚ ਇਹ ਵਾਰਦਾਤ ਕੀਤੀ ਪਿੰਡ ਦੇ ਵਿੱਚ, ਬਹੁਤ ਵੱਡੀ ਵਾਰਦਾਤ ਹੈ। ਪੁਲਿਸ ਨੇ ਕਾਰਵਾਈ ਕੀ ਕੀਤੀ ਹੈ ਇਸ ਮਾਮਲੇ 'ਤੇ ਆਪਾਂ ਪੁੱਛਾਂਗੇ ਉਹ ਵੀ। ਆਹ ਮੰਜੇ ਨੂੰ ਅੱਗ ਲਾ ਰੱਖੀ ਹੈ ਇਸ ਪਾਸੇ, ਅਤੇ ਇਹ ਜਿੰਨੇ ਵੀ ਘਰ ਸੀ, ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਘਰ ਸੀਗੇ। ਅਤੇ ਆਹ ਦੇਖੋ, ਆਹ ਸਮਾਨ ਪਿਆ ਟਰੰਕ, ਆਹ ਕੱਪੜੇ ਲੀੜੇ ਪਏ ਆ ਟਰੰਕ ਦੇ ਵਿੱਚ, ਕੋਈ ਕੋ ਸਮਾਨ ਪਿਆ ਸੀਗਾ, ਵਿਆਹ ਦਾ ਕਾਰਡ ਹੈਗਾ ਕੋਈ, ਅਤੇ ਹੋਰ ਵੀ ਤਮਾਮ ਜਿੰਨਾ ਵੀ ਸਮਾਨ ਸੀਗਾ ਘਰ ਦਾ, ਇਸ ਘਰ ਦਾ ਵੀ ਮਚਾਤਾ। ਅਤੇ ਸਾਰਿਆਂ ਦੇ ਘਰਾਂ ਦੇ ਨਾਲ ਆਹ ਦੇਖੋ, ਆਹ ਭਾਂਡੇ ਪਏ ਸੀਗੇ, ਗਰਮ ਪਾਣੀ ਵਾਸਤੇ ਰੱਖਿਆ ਹੋਣਾ। ਤਾਂ ਮਕਸਦ ਇਹ ਸੀ, ਕਾਰਨ ਇਹ ਦੱਸਿਆ, ਹਜੇ ਤੱਕ ਅੱਗ ਧੁਖ ਰਹੀ ਹੈ ਦੇਖੋ। ਕਾਰਨ ਇਹ ਦੱਸਿਆ ਜਿਹੜੇ ਪਰਿਵਾਰ ਪੀੜਤ ਨੇਗੇ, ਇਹਨਾਂ ਨੇ ਇਹ ਕਾਰਨ ਦੱਸਿਆ ਕਿ ਸਾਡੇ ਜਵਾਕ ਸੀ ਜਿਹੜੇ, ਉਹਨਾਂ ਨੂੰ ਚਿੱਟਾ ਵੇਚਣ ਤੋਂ ਰੋਕਦੇ ਸੀ, ਉਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਚਿੱਟਾ ਨਾ ਵੇਚੋ ਇੱਥੇ। ਤਾਂ ਇਸ ਰੰਜਿਸ਼ ਦੇ ਵਿੱਚ ਇਹ ਤਿੰਨ ਚਾਰ ਹੋ ਗਏ ਸੀ ਦਿਨ ਇਸ ਚੀਜ਼ ਨੂੰ ਗੱਲ ਚੱਲਦੇ ਨੂੰ, ਲੜਾਈ ਚੱਲਦੇ ਨੂੰ। ਪਹਿਲਾਂ ਸੱਟਾਂ ਵੀ ਮਾਰੀਆਂ ਇਹਨਾਂ ਦੇ ਮੁੰਡਿਆਂ ਦੇ ਰਾਹ 'ਚ ਘੇਰ ਕੇ, ਫਿਰ ਆਖਰਕਾਰ ਇਹਨਾਂ ਨੇ ਜਿਹੜੇ ਨਸ਼ੇੜੀ ਸੀਗੇ ਘਰਾਂ 'ਚ ਵੜ ਕੇ ਇਹਨਾਂ ਨੂੰ, ਆਹ ਦੇਖੋ ਰਸੋਈ, ਸਾਰਾ ਘਰ ਖਿਲਾਰਤਾ, ਕੁਛ ਨਹੀਂ ਛੱਡਿਆ ਇਹਨਾਂ ਨੇ, ਹਰ ਚੀਜ਼ ਘਰ ਦੀ ਖਿਲਾਰਤੀ, ਤੋੜ ਭੰਨ ਕਰਤੀ, ਮਚਾਤੀ। ਅਤੇ ਜਿਹੜੇ ਇਸ ਘਰ ਦੇ ਜਿਹੜੇ ਹੈਗੇ ਆ ਮਾਲਕ, ਆ ਗੈਸ ਚੁੱਲ੍ਹਾ ਗਾ, ਇੱਥੇ ਸਿਲੰਡਰ ਵੀ ਹੋ ਸਕਦਾ ਪਿਆ ਹੋਵੇ, ਉਹ ਫਟ ਸਕਦਾ ਸੀ। ਅੱਗ ਲੱਗਦੀ ਹੈ ਜਦੋਂ, ਸਿਲੰਡਰ ਵੀ ਫਟ ਸਕਦਾ ਸੀ, ਕਿਉਂਕਿ ਗੈਸ ਚੁੱਲ੍ਹਾ ਤਾਂ ਸਿਲੰਡਰ ਵੀ ਹੋਣਾ। ਆਹ ਦੇਖੋ, ਆਹ ਰੂਮ ਹੈ, ਸਵਿਚ ਬੋਰਡ ਹੈਗੀ ਹੈ, ਤੋੜ ਭੰਨ ਕੀਤੀ ਹੋਈ ਹੈ, ਮਚਾਏ ਪਏ ਆ, ਆਹ ਛੱਤ ਕਾਲੀ ਹੋਈ ਵੀ ਹੈ। ਤਾਂ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਇਸ ਘਰ ਦੇ ਹੈਗੇ ਮਾਲਕ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਡਾ ਕੀ ਰੌਲਾ ਸੀ ਉਹਨਾਂ ਨਾਲ।
ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਗੱਲਬਾਤ ਹੋਈ?
ਮੇਰਾ ਪਿੰਡ ਜੀ ਵੇ- ਵੇਦ ਹੈ ਨਾਂ ਮੇਰਾ, ਪਿੰਡ ਦਾਨ ਸਿੰਘ ਵਾਲਾ, ਕੋਠੇ ਬਾਬੇ ਜੀਵਨ ਸਿੰਘ ਵਾਲੇ।
ਕੀ ਗੱਲ ਕੀ ਹੋਈ ਹੈ?
ਗੱਲ ਜੀ ਹੁਣ ਇਹ ਤੁਹਾਨੂੰ ਸਹੀ ਗੱਲ ਦੱਸ ਗਏ,
ਐਡੀ ਬੜੀ ਘਟਨਾ।
ਹੂੰ।
ਇਹ ਨਾ ਮੁੰਡੇ ਨੂੰ ਉਹ ਚੀ- ਜਿਹੜਾ ਸੀਗਾ ਫੂਲੇ ਦਾ ਰਵਿੰਦਰ, ਨਸ਼ਾ ਵੇਚਣ ਵਾਸਤੇ ਰੋਕਦੇ ਸੀ ਉਹ ਦੂਜੇ ਘਰ ਵਾਲੇ ਤੇ ਇੱਧਰ ਸਾਡੇ ਵੀ, ਤੇ ਉਹ ਚਲੋ ਲੜਾਈ ਹੋ ਗਈ, ਇਹ ਮੁੰਡਾ ਗਿਆ ਛਡਾਉਣ ਸਾਡਾ, ਤੇ ਛਡਾਉਂਦੇ ਛਡਾਉਂਦੇ ਤੇ ਉਹਦੇ ਵੈਰ ਪੈ ਗਏ ਵੀ ਛਡਾਉਣ ਆਇਆ ਇਹ, ਉਹਨਾਂ ਦੀ ਮਦਦ ਕਰਦਾ ਇਹ। ਹੁਣ ਉਹ ਆਪਾਂ ਨੂੰ ਕੋਈ ਇੱਥੇ ਲੜ ਪਏ ਤਾਂ ਆਪਾਂ ਨੂੰ ਛਡਾਉਣਾ ਤਾਂ ਪੈਂਦਾ ਹੀ ਹੈ।
ਅੱਛਾ, ਕਿੰਨੇ ਕੁ ਮੁੰਡੇ ਆਏ ਸੀਗੇ ਕਿ ਕਦੋਂ ਦੇ, ਰਾਤ ਕਿੰਨੇ ਵਜੇ ਦੀ ਘਟਨਾ ਹੈ?
ਇਹ ਜੀ ਮੁੰ ਇਹ ਰਾ- ਗਿਆਰਾਂ ਕੁ ਵਜੇ, ਸਾਢੇ ਗਿਆਰਾਂ ਵਜੇ ਦੀ ਗੱਲ ਹੈ।
ਅੱਛਾ।
ਅੱਛਾ, ਛੁਡਾਉਣ ਗਿਆ, ਉਦੋਂ ਬਾਅਦ ਫਿਰ ਇਹ ਬੈ ਇਹਦੇ ਬੈਰ ਪੈ ਗਏ।
ਹਾਂ ਹਾਂ।
ਕੀ ਹੋਇਆ ਬਾਕੀ ਫਿਰ, ਕਦੋਂ ਦੀ ਗੱਲ ਹੈ, ਕੀ ਹੋਇਆ?
ਇਹ ਗੱਲ ਨੂੰ ਤਾਂ ਜੀ ਚਾਰ ਪੰਜ ਦਿਨ ਹੋ ਗਏ ਤੇ ਆਹ ਕੰਮ ਇਹਨਾਂ ਨੇ ਰਾਤ ਕਰਿਆ।
ਹੂੰ। ਅੱਛਾ, ਰਾਤ ਨੂੰ ਅ, ਮੰਨ ਲਓ ਤੁਸੀਂ ਘਰੇ ਸੀਗੇ ਉਸ ਵੇਲੇ?
ਤੁਸੀਂ ਘਰੇ ਸੀ?
ਅਸੀਂ ਜੀ ਲੱਗੇ ਜ਼ਿਮੀਂਦਾਰਾਂ ਦੇ ਕੰਮ ਕਰਦੇ ਹਾਂ, ਤੇ ਅਸੀਂ ਚਲੋ ਸੱਤ ਕੁ ਵਜੇ ਆਏ ਤੇ ਬੁੜੀਆਂ ਨੇ ਸਾਨੂੰ ਦੱਸਤਾ ਵੀ ਅੱਜ ਆਹ ਕੰਮ ਹੋਊਗਾ, ਲੜਾਈ ਹੋਈ ਜਾਂਦੀ ਹੈ।
ਹਾਂ। ਹੂੰ।
ਤੇ ਅਸੀਂ ਸਾਡੇ ਪਿੰਡ ਮੇਰੇ ਤਾਏ ਦਾ ਮੁੰਡਾ, ਉਹਦੇ ਘਰੇ ਜਾ ਵੜੇ ਸੀ।
ਹੂੰ।
ਪਾਸੇ ਹੋ ਗਏ ਸੀ ਕੋਈ
ਹਾਂ,
ਅੱਛਾ, ਸਭ ਤੋਂ ਪਹਿਲਾਂ ਕਿਹੜੇ ਘਰ ਤੇ ਵਾਰਦਾਤ ਕੀਤੀ ਉਹਨਾਂ ਨੇ, ਕਿਹੜੇ
ਕੋਈ ਨੁਕਸਾਨ ਨਾ
ਇੱਥੋਂ ਹੀ ਚਲਾਇਆ ਜੀ ਕੰਮ, ਇਸ ਇੱਥੋਂ ਹੀ ਚਲਾਇਆ ਕੰਮ ਆਪਣੇ ਘਰ ਤੋਂ।
ਘਰ? ਇੱਥੋਂ ਚਲਾਇਆ?
ਹਾਂ।
ਕਿੰਨੇ ਕੁ ਘਰ ਹੈਗੇ ਜਿਹੜੇ ਕਿ ਇੱਥੇ ਇਸ ਤਰ੍ਹਾਂ ਅੱਗ ਲਾ ਦਿੱਤੀ ਗਈ ਹੈ, ਸਮਾਨ ਨੂੰ ਤਬਾਹ ਕਰ ਦਿੱਤਾ ਗਿਆ?
ਇਹ ਅੱਠ ਸੱਤ ਘਰ ਆ ਜੀ।
ਅ, ਸਾਰੇ ਮੁੰਡੇ ਕਿੱਥੋਂ ਦੇ ਆ, ਕੁਝ ਪਤਾ ਹੈਗਾ ਕਿ ਇਕੱਲੇ?
ਉਹ ਚਾ ਚਾਰ ਤਾਂ ਇੱਥੋਂ ਹੀ ਆ ਪੈਸ ਪਿੰਡ ਦੇ ਕੋਠਾਂ ਦੇ।
ਹਾਂ, ਕੀ ਕੰਮ ਕੀ ਕਰਦੇ ਹੋ?
ਉਹ ਚਿੱਟਾ ਚੁੱਟਾ ਵੇਚਦੇ ਆ ਜੀ।
ਤਾਂ ਉਦੋਂ ਬਾਅਦ ਇੱਕ ਆਹ ਘਰ ਸੀਗਾ ਜਿਹਦੀ ਮੇਨ ਲੜਾਈ ਸੀਗੀ, ਜਿਨ੍ਹਾਂ ਦੇ ਮੁੰਡੇ ਦੇ ਨਾਲ ਰੰਜਿਸ਼ ਸੀਗੀ। ਦੂਜੇ ਜਿਹੜੇ ਪਹਿਲਾਂ ਤੁਹਾਨੂੰ ਘਰ ਦਿਖਾਇਆ, ਉਹ ਵਿੱਚ ਛੁਡਾਉਣ ਗਏ ਸੀਗੇ ਸਿਰਫ। ਜਿਹੜਾ ਆਹ ਘਰ ਹੈ, ਇਹਨਾਂ ਦੇ ਮੁੰਡੇ ਨਾਲ ਰੰਜਿਸ਼ ਸੀ।
ਤਾਂ ਜਿਹਦੇ ਕਰਕੇ ਸਾਰਾ ਕੰਮ ਹੋਇਆ। ਇਸ ਮੁੰਡੇ ਨੇ ਚਿੱਟਾ ਵੇਚਣ ਤੋਂ ਰੋਕਿਆ ਸੀ, ਇਹਨਾਂ ਦੀ ਲੜਾਈ ਹੋਈ ਆਪਸ 'ਚ ਚਿੱਟੇ ਵਾਲਿਆਂ ਨਾਲ ਦੱਸਣ ਦੇ ਮੁਤਾਬਕ, ਅਤੇ ਜਿਹੜੇ ਦੂਜੇ ਮੁੰਡੇ ਸੀ ਉਹ ਵਿੱਚ ਛੁਡਾਉਣ ਗਏ ਸੀ ਸਿਰਫ, ਤਾਂ ਉਹਦੀ ਰੰਜਿਸ਼ ਦੇ ਵਿੱਚ ਦੂਜਿਆਂ ਨੂੰ ਵੀ। ਇਸ ਘਰ ਦਾ ਸਾਰਾ ਸਮਾਨ ਤੁਸੀਂ ਦੇਖੋ, ਇਹਨਾਂ ਦਾ ਵੀ ਤੋੜ ਭੰਨ ਇੱਕੋ ਹੀ ਹਾਲ ਕੀਤਾ। ਪਹਿਲਾਂ ਸੋਚ ਕੇ ਮਿੱਥ ਕੇ ਆਏ ਸੀ। ਪਿੰਡ ਦੇ ਲੋਕਾਂ ਨੇ ਦੱਸਣ ਦੇ ਮੁਤਾਬਕ, ਜਿਹੜੇ ਪੀੜਤ ਨੇ ਇਹਨਾਂ ਨੇ ਦੱਸਿਆ ਕਿ ਉਹ ਪੈਟਰੋਲ ਦੇ ਬੋਤਲਾਂ ਦੇ ਵਿੱਚ ਭਰ ਕੇ ਪੈਟਰੋਲ ਸਿੱਟਦੇ ਸੀਗੇ ਅਤੇ ਜਿਹਦੇ ਨਾਲ ਕਿ ਧਮਾਕੇ ਹੋਏ ਆ, ਸਾਰਾ ਕੁਝ ਸੜਿਆ। ਅਤੇ ਬਾਕੀ ਆਪਾਂ ਪੁਲਿਸ ਨਾਲ ਵੀ ਗੱਲਬਾਤ ਕਰਾਂਗੇ ਅਤੇ ਇਸ ਘਰ ਦੇ ਜਿਹੜੇ ਮਾਲਕ ਆ ਮੁੱਖ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਹੋਇਆ ਸੀ ਕੱਲ੍ਹ ਰਾਤ। ਤੁਸੀਂ ਦੇਖੋ, ਸਾਰਾ ਕੁਛ ਤੋੜ ਭੰਨ ਕੇ ਖਿਲਾਰ ਰੱਖਿਆ। ਆਪਾਂ ਕਰਦੇ ਹਾਂ ਗੱਲਬਾਤ। ਆਹ ਫਰਿੱਜ ਹੈ, ਮਤਲਬ ਕਿ ਸਾਰਾ ਸੋਚ ਕੇ ਆਏ ਸੀ, ਮਿੱਥ ਕੇ ਆਏ ਸੀ ਕਿ ਕੋਈ ਛੱਡਣਾ ਕੁਛ ਨਹੀਂ, ਕੱਲੀ ਕੱਲੀ ਚੀਜ਼ ਘਰ ਦੀ ਖਿਲਾਰਤੀ ਉਹਨਾਂ ਨੇ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਜੀ ਮੇਜਰ ਸਿੰਘ।
ਕਿਹੜਾ ਪਿੰਡ ਕਿਹੜਾ?
ਪਿੰਡ ਆਹੀ, ਹਾਂ, ਦਾਨ ਸਿੰਘ ਵਾਲਾ।
ਕੀ
ਕੋਠੇ ਜੀਵਨ ਸਿੰਘ ਵਾਲੇ।
ਕੀ ਕੀ ਘਟਨਾ ਹੋਈ ਹੈ ਰਾਤ?
ਇਹ ਘਟਨਾ ਹੋਈ ਹੈ ਜੀ, ਉਹ ਮੁੰਡਾ ਮੇਰਾ ਦੋਹਤਾ ਆਇਆ ਸੀ ਇੱਥੇ, ਭੋਗ 'ਤੇ ਆਏ ਸੀ ਕੁੜੀ ਤੇ ਮੁੰਡਾ।
ਅੱਛਾ ਜੀ।
ਅੱਛਾ, ਮੇਰੀ ਕੁੜੀ ਵੀ ਆਈ ਸੀ, ਉਹਨੂੰ ਛੱਡਣ ਗਿਆ ਸੀ ਬੱਸ ਚੜ੍ਹਾਉਣ ਮੋਟਰਸਾਈਕਲ 'ਤੇ।
ਹੂੰ
ਇਹਨਾਂ ਨੇ ਪਹਿਲਾਂ ਉੱਥੇ ਵਲ ਆਉਂਦੇ ਦੇ ਸੱਟ ਮਾਰੀ ਕਿਰਪਾਨ ਸਿਰ 'ਚ। ਉਦੋਂ ਬਾਅਦ ਫਿਰ ਇਹ ਨਾ ਇੱਥੇ ਆਉਣ ਦੀ ਤਿਆਰੀ ਕਰ ਲਈ। ਗੱਡੀਆਂ ਸੀ ਦੋ ਇਹਨਾਂ ਕੋਲ ਭਰੀਆਂ ਆ, ਪੂਰਾ ਅਸਲਾ ਉਸਲਾ ਵੀ ਸੀ ਸਾਰਾ ਕੁਛ, ਮੰਨ ਕੇ ਚੱਲੋ ਵੀ ਇਹਨਾਂ ਕੋਲੇ ਨਾ ਸੀਗਾ ਸਮਾਨ।
ਹੂੰ ਹੂੰ।
ਜਿਹੜੇ ਇੱਥੇ ਆ ਕੇ ਬੰਦੇ ਆ ਗਏ, ਬੰਦੇ ਮੁੰਡੇ ਸੀਗੇ ਸਾਰੇ ਹੈਂ, ਉਹੀ ਮੁੰਡੇ ਘੱਟ ਵਿਚਾਰੇ ਬੈਠੇ ਇੱਥੇ, ਉਹਨਾਂ ਦਾ ਨਹੀਂ ਪਿਆ ਫੌ, ਉਹਨਾਂ ਨੂੰ ਸਿੱਟਤਾ ਮਾਰ ਮਾਰ ਹੋ ਗਿਆ।
ਕੀ ਕੁਛ ਮਚਾਤਾ ਸਾ ਤੋੜਤਾ ਕੀ?
ਸਿਉਣਾ ਸੱਪਾ ਵੀ ਲੈ ਗਏ, ਮੇਰੇ ਰੁਪਈਏ ਵੀ ਪਏ ਸੀ, ਉਹ ਵੀ ਕੱਢ ਕੇ ਲੈ ਗਏ।
ਕੀ ਕੰਮ ਕੀ ਕਰਦੇ ਤੁਸੀਂ?
ਦਿਹਾੜੀ ਕਰਦੇ ਹਾਂ ਅਸੀਂ ਤਾਂ, ਦਿਹਾੜੀ ਕਰਦੇ।
ਬੱਚੇ ਜਿਹੜੇ?
ਦਿਹਾੜੀ।
ਉਹ ਵੀ ਦਿਹਾੜੀ।
ਹਾਂ।
ਬਾਕੀ ਆਪਾਂ ਹੁਣ ਪੁਲਿਸ ਨਾਲ ਗੱਲਬਾਤ ਕਰਦੇ ਹਾਂ ਕਿ ਐਡੀ ਵੱਡੀ ਘਟਨਾ ਹੋਈ ਹੈ। ਤੁਸੀਂ ਆਹ ਦੇਖੋ, ਕੰਧ ਵੀ ਢਾਹ ਢਾਤੀ, ਮਤਲਬ ਕਿ ਘਰ ਜਿੰਨਾ ਕੁ ਢਾਹ ਸਕੇ ਉਹ ਘਰ ਢਾਹ ਕੇ ਗਏ ਆ, ਬਾਕੀ ਮਚਾ ਤਾ ਉਹਨਾਂ ਨੇ ਸਮਾਨ ਸਾਰਾ। ਆਪਾਂ ਪੁਲਿਸ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਮਾਮਲੇ 'ਚ ਕੱਲ੍ਹ ਰਾਤ ਦੀ ਘਟਨਾ ਹੈ ਅਤੇ ਪੂਰਾ ਦਿਨ ਹੋ ਗਿਆ, ਆਹ ਸਾਈਕਲ ਤੋੜ ਰੱਖਿਆ, ਕੀ ਕਾਰਵਾਈ ਹੁਣ ਤੱਕ ਕੀਤੀ ਗਈ ਹੈ। ਪੁਲਿਸ ਨਾਲ ਵੀ ਆਪਾਂ ਕਰਾਂਗੇ ਗੱਲਬਾਤ ਜਾ ਕੇ ਕਿ ਕੀ ਕਹਿੰਦੇ ਆ ਪੁਲਿਸ, ਇਸ ਮਾਮਲੇ 'ਚ ਕੋਈ ਗ੍ਰਿਫਤਾਰੀ ਹੋਈ ਹੈ ਕਿ ਨਹੀਂ ਹੋਈ ਅਤੇ ਕੀ ਕਾਰਵਾਈ ਅੱਗੇ ਹੋਣੀ ਹੈ।
ਹਾਂਜੀ ਸਰ, ਜਿਹੜੇ ਪਿੰਡ 'ਚ ਕੱਲ੍ਹ ਰਾਤ ਅ, ਕੁਛ ਅਣਪਛਾਤੇ ਵਿਅਕਤੀਆਂ ਨੇ ਅ, ਘਰ ਵਿੱਚ ਜਿਹੜੀ ਪਿੰਡਾਂ ਦੁਬਾਰੇ।
ਘਰ ਢਾਇਆ, ਅੱਗ ਲਾਤੀ ਸਰ।
ਹਮਲਾ ਕੀਤਾ ਜੀ, ਅੱਗ ਲਾਤੀ, ਤੋੜ ਭੰਨ ਕੀਤੀ ਹੈ।
ਹਾਂ, ਇਹ ਮਾਮਲਾ ਹੈਗਾ ਜਿਹੜਾ ਕੋਠੇ ਜੀਵਨ ਸਿੰਘ ਵਾਲਾ ਹੈਗਾ, ਉਹਨੂੰ ਕੋਠੇ ਦਾਨ ਸਿੰਘ ਵਾਲਾ ਵੀ ਕਹਿੰਦੇ ਨੇ। ਉੱਥੇ ਕੱਲ੍ਹ ਨਾ, ਕੱਲ੍ਹ ਪਹਿਲਾਂ ਪਹਿਲਾਂ ਤਾਂ ਇਹ ਜਿਹੜੀਆਂ ਪਾਰਟੀਆਂ ਆਪਸ ਵਿੱਚ ਜਿਨ੍ਹਾਂ ਦੀ ਲੜਾਈ ਹੋਈ ਹੈਗੇ ਜਾਂ ਜੋ ਵੀ ਹੋਇਆ, ਇਹ ਆਪਸ ਵਿੱਚ ਸ਼ਕ- ਸਕੇ ਨੇ, ਚਾਚੇ ਤਾਇਆਂ ਦੇ ਮੁੰਡੇ ਨੇ ਜਾਂ ਕੋਈ ਇਹਨਾਂ ਦੀ ਹੋਰ ਵਿੱਚ ਰਿਸ਼ਤੇਦਾਰੀ ਹੈਗੀ ਹੈ। ਤੇ ਕੱਲ੍ਹ ਇਹਨਾਂ ਦੀ ਜ- ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਤੇ ਹਰਵਿੰਦਰ ਸਿੰਘ ਪੁੱਤਰ ਫੂਲਾ ਸਿੰਘ, ਇਹਨਾਂ ਦੀ ਕੱਲ੍ਹ ਜਿਹੜੀ ਹੈਗੀ ਹੈ ਦਿਨ ਦੇ ਵਿੱਚ ਲੜਾਈ ਹੋਈ ਸੀਗੀ। ਇਹਦੇ ਵਿੱਚ ਕੁਛ ਜਸਪ੍ਰੀਤ ਸਿੰਘ ਦੇ ਵੀ ਸੱਟਾਂ ਲੱਗੀਆਂ ਸੀ ਤੇ ਹਰਵਿੰਦਰ ਸਿੰਘ ਦੇ ਘਰੇ ਜਸਪ੍ਰੀਤ ਸਿੰਘ ਵਗੈਰਾ ਨੇ ਭੰਨ ਤੋੜ ਕੀਤੀ ਸੀਗੀ ਕਾਫੀ, ਉਹਦੇ ਦਰਵਾਜ਼ੇ ਦਰਵੂਜੇ ਤੇ ਮਤਲਬ ਹਥਿਆਰਾਂ ਨਾਲ ਵਾਰ ਕੀਤੇ, ਟ- ਮਤਲਬ ਟਕ ਟੁੱਕ ਮਾਰਤੇ ਉਹਦੇ। ਉਸ ਤੋਂ ਬਾਅਦ ਹਰਵਿੰਦਰ ਸਿੰਘ ਨੇ ਜਿਹੜਾ ਹੈਗਾ ਰਾਤ ਨੂੰ ਕੁਛ ਬੰਦੇ ਹੋਰ ਅਣਪਛਾਤੇ ਲਿਆ ਕੇ, ਇੱਕ ਉਹ ਧਰਮਪ੍ਰੀਤ ਸਿੰਘ ਸਿੰਘ ਸੀਗਾ ਇਹਨਾਂ ਦੇ ਪਿੰਡ ਦਾ, ਕੁਛ ਬੰਦੇ ਹੋਰ ਬਾਹਰੋਂ ਲਿਆ ਕੇ ਤੇ ਕੁਛ ਪਿੰਡ ਦੇ ਬੰਦੇ ਸੀਗੇ, ਇਹਨਾਂ ਨੇ ਫਿਰ ਮਤਲਬ ਜਿਹੜੇ ਜਸਪ੍ਰੀਤ ਸਿੰਘ ਦੇ ਹੋਰ ਸਕੇ ਸੰਬੰਧੀਆਂ ਵਾਲਿਆਂ ਦੇ ਘਰ ਸੀ, ਪੰਜ ਛੇ ਘਰ ਸੀਗੇ, ਉਹਨਾਂ ਤੇ ਅਟੈਕ ਕਰਤਾ ਤੇ ਭ- ਮਤਲਬ ਭੰਨ ਤੋੜ ਵੈਸੇ ਵੀ ਕੀਤੀ ਤੇ ਕੁਛ ਮਤਲਬ ਸਮਾਨ ਨੂੰ ਅੱਗ ਵੀ ਲ- ਅੱਗ ਵੀ ਲਗਾਈ ਗਈ ਇਹਨਾਂ ਵੱਲੋਂ। ਇਹਦੇ ਸੰਬੰਧ ਵਿੱਚ ਇਹ ਜਿਹੜੀ ਐਫ ਆਈ ਆਰ ਦਰਜ ਕਰ ਲਈ ਗਈ ਹੈ ਤੇ ਜਿਹੜੇ ਹੈਗੇ ਦੋਸ਼ੀਆਂ ਨੂੰ ਫੜਾਉਣ ਵਾਸਤੇ ਪਾਰਟੀਆਂ ਦਾ ਗਠਨ ਕਰਕੇ ਜਿਹੜੀ ਹੈ ਉਹ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੂੰ ਫੜਨ ਦੀ, ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਊਗਾ।
ਸਰ, ਪਿੰਡ ਵਾਲੇ ਕਹਿੰਦੇ ਵੀ ਚਿੱਟੇ ਕਰਕੇ ਹੋਈ ਆ ਸਾਰੀ, ਚਿੱਟਾ ਵੇਚਦੇ ਸੀ, ਅਸੀਂ ਰੋਕਿਆ ਤੇ ਉਹਨਾਂ ਨੇ ਘਰ ਤੇ ਇਸ ਤਰ੍ਹਾਂ ਹਮਲਾ ਕਰਤਾ ਜੀ, ਨੁਕਸਾਨ ਕਰਤਾ।
ਨਹੀਂ ਨਹੀਂ, ਇਹ ਤਾਂ ਤਫਤੀਸ਼ ਦੇ ਵਿੱਚ ਜੋ ਵੀ ਹੋਊਗਾ ਉਹ ਜਿਹੜਾ ਹੈਗਾ ਸੱਚਾਈ ਸਾਹਮਣੇ ਆ ਜਾਊਗੀ।
ਸਰ, ਜ਼ਖਮੀ ਕਿੰਨੇ ਹੋਏ ਹੈਗੇ ਜੀ?
ਜ਼ਖਮੀ ਵਿੱਚ ਪੰਜ ਬੰਦੇ ਜਿਹੜੇ ਹੈਗੇ ਆ ਦਾਖਲ ਹੈਗੇ, ਪਰ ਉਹਨਾਂ ਦੇ ਹੈਗੀਆਂ ਜਿਹੜੀਆਂ ਸੱਟਾਂ ਨੇਗੀਆਂ ਮਾਮੂਲੀ ਸੱਟਾਂ ਨੇਗੀਆਂ, ਜ਼ਿਆਦਾ ਨਹੀਂ ਹੈਗੀਆਂ, ਵਰਨ ਇੰਜਰੀ ਕਿਸੇ ਦੇ ਹੈ ਨਹੀਂਗੀ ਤੇ ਉਹ ਦਾਖਲ ਨੇਗੇ, ਉਹਨਾਂ ਦਾ ਬਿਆਨ ਵਗੈਰਾ ਲਿਖੇ ਲਿਖ ਲਏ ਗਏ ਨੇਗੇ।
ਮੇਨ ਜਿਹੜੇ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਕਿੰਨੇ ਕੁ ਵਿਅਕਤੀ ਨੇ? ਪਿੰਡ ਇਸੇ ਪਿੰਡ ਦੇ ਨੇਗੇ?
ਨਹੀਂ, ਇਹਦੇ ਵਿੱਚ ਅਜੇ ਹੋ ਸਕਦਾ ਕੁਝ ਬਾਹਰਲੇ ਵੀ ਹੋਣ, ਉਹਨਾਂ ਦੇ ਮੁਤਾਬਕ ਦੱਸਣ ਦੇ ਮੁਤਾਬਕ ਅਜੇ ਤਫਤੀਸ਼ ਜਾਰੀ ਹੈ। ਜੋ ਵੀ ਜ- ਜਿਹੜਾ ਵੀ ਬੰਦਾ ਜਿਹਦਾ ਪਤਾ ਲੱਗੂਗਾ ਵੀ ਇਹ ਵਿੱਚ ਸ਼ਾਮਲ ਹੈ ਘਟਨਾ ਦੇ ਵਿੱਚ, ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ।
ਕਿੰਨੇ ਰਾਉਂਡ ਅਪ ਕਰ ਲਏ ਜੀ ਹੁਣ ਤੱਕ? ਰਾਉਂਡ ਅਪ ਕੀਤੇ ਬੰਦੇ ਗ੍ਰਿਫਤਾਰ?
ਹਾਂਜੀ, ਨਹੀਂ, ਅਜੇ ਕੋਈ ਰਾਉਂਡ ਅਪ ਨਹੀਂ ਕੀਤਾ, ਪਰੰਤੂ ਇਹ ਜਲਦੀ ਹੀ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਜਾਣਗੇ।
ਸਰ।